ਕਰਮਜੀਤ ਸਿੰਘ ਨਾਂ ਦੇ ਬੰਦੇ ਦੀ ਕੁੱਟਮਾਰ ਕੀਤੀ ਸੀ ਉਹ ਡਰੇਨ ਤੇ ਕੱਚੇ ਰਸਤੇ ਦੇ ਉੱਤੇ ਖੜੇ ਨੇ ਮੌਕੇ ਤੋਂ ਸਾਨੂੰ ਇੱਕ ਬੱਤੀਪੁਰ ਦੀ ਪਿਸਟਲ ਇੱਕ ਜਿੰਦਾ ਰੌਂਦ ਤੇ ਇੱਕ ਕਾਲੇ ਰੰਗ ਦਾ ਸਪਲੈਂਡਰ ਮੋਟਰਸਾਈਕਲ ਰਿਕਵਰ ਹੋਇਆ ਬੋਚਕੇ ਚਾਹੇ ਕਿ 6 ਜਣੇ ਸੀਗੇ ਔਰ ਇਹਨਾਂ ਕੋਲ ਵੈਪਨਸ ਹੀ ਤਿਆਰੀ ਕਰ ਰਹੇ ਸੀ ਕਿਸੇ ਹੋਰ ਵਰਦਾਦੀ ਇਸ ਪਾਰਟੀ ਨੇ ਜਵਾਬੀ ਫਾਇਰ ਦੇ ਵਿੱਚ ਇੱਕ ਜਾਨੇ ਦੀ ਗੋਲੀ ਵੱਜ ਗਈ ਗੋਲੀ ਲੱਗੀ ਹੈ ਪੱਟ ਦੇ ਵਿੱਚ ਅਤੇ ਅੱਗੇ ਉਹ ਦੀ ਭੱਜਦੇ ਹੋਏ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਅੱਜ ਹਾਂਜੀ ਸਰ ਅੱਜ ਦੁਪਹਿਰੇ ਪੁਲਿਸ ਪਾਰਟੀ ਐਸ ਐਚ ਓ ਸਮਾਲਸਰ ਸਮੇਤ ਪਲੂਰ ਏਰੀਆ ਦੇ ਪਲੂਰ ਪਿੰਡ ਦੇ ਏਰੀਆ ਦੇ ਵਿੱਚ ਗਸ਼ਤ ਤੇ ਸੀਗੀ ਤੇ ਉਹਨਾਂ ਨੂੰ ਮੁਖਰ ਖਾਸ ਤੋਂ ਤਲਾਸ਼ ਮਿਲੀ ਕਿ ਜਿਹਨ ਮਜਰਮਾ ਨੇ ਕੱਲ ਰਾਤੀ ਇੱਕ ਕਰਿਆਨਾ ਸ਼ਾਪ ਜਿਹੜੀ ਕਿ ਪਲੂਰ ਪਿੰਡ ਦੀ ਹੈ ਉਹਦੇ ਚ ਇੱਕ ਅ ਕਰਮਜੀਤ ਸਿੰਘ ਨਾਂ ਦੇ ਬੰਦੇ ਦੀ ਕੁੱਟਮਾਰ ਕੀਤੀ ਸੀ ਉਹ ਡਰੇਨ ਤੇ ਕੱਚੇ ਰਸਤੇ ਦੇ ਉੱਤੇ ਖੜੇ ਨੇ ਤੇ ਉਹਨਾਂ ਨੂੰ ਕਾਬੂ ਜੇ ਹੁਣੇ ਕੀਤਾ ਜਾ ਤਾਂ ਕਾਬੂ ਆ ਜਾਣਗੇ ਤੇ ਪੁਲਿਸ ਪਾਰਟੀ ਨੇ ਜਦੋਂ ਡਰੇਨ ਦੇ ਕੋਲ ਆਏ ਤੇ ਇਹਨਾਂ ਨੂੰ ਰੁਕ ਮਤਲਬ ਫੜਨ ਦੇ ਲਈ ਇਹਨਾਂ ਨੂੰ ਡਰੇਨ ਤੇ ਆਏ ਤੇ ਇਹਨਾਂ ਨੇ ਅੱਗੇ ਉਹਦੀ ਭੱਜਦੇ ਹੋਏ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਜਿਹਦੇ ਵਿੱਚ ਕਿ ਪੁਲਿਸ ਪਾਰਟੀ ਨੇ ਜਵਾਬੀ ਫਾਇਰ ਦੇ ਵਿੱਚ ਇੱਕ ਜਾਨੇ ਦੀ ਗੋਲੀ ਵੱਜ ਗਈ ਗੋਲੀ ਲੱਗੀ ਹੈ ਪੱਟ ਦੇ ਵਿੱਚ ਸੁਖਚੈਨ ਸਿੰਘ son of ਬੋਰ ਸਿੰਘ ਵਾਸੀ ਭਲੂਰ ਇਹਦੇ ਪੱਟ ਦੇ ਵਿੱਚ ਗੋਲੀ ਲੱਗੀ ਹੈ ਜਿਹਨੂੰ ਕਿ ਮੌਕਾ ਪਰੋ ਮੌਕਾ ਪਰ ਤੋਂ ਲੈ ਕੇ ਤੇ ਫਿਰ ਹਸਪਤਾਲ ਮੈਡੀ ਸਿਟੀ ਮੋਗਾ ਇਹਨੂੰ ਇਲਾਜ ਦੇ ਲਈ ਦਾਖਲ ਕਰਵਾਇਆ ਗਿਆ ਔਰ ਇੱਕ ਇਹਦੇ ਨਾਲ ਦਾ ਅਮਨਦੀਪ ਸਿੰਘ ਭਲੂਰ ਦਾ ਹੀ ਰਹਿਣ ਵਾਲਾ ਹੈ ਜੋ ਇਹਨੂੰ ਇਹਦੇ ਪਿੱਛੇ ਇਹਨੂੰ ਫਿਰ ਉਹਨੂੰਰ ਪਿੰਡ ਦੇ ਵਿੱਚੋਂ ਇਹਨੂੰ ਫੜਿਆ ਇਸਾ ਇਹ 6 ਇਹਨਾਂ ਦੀ ਪੁੱਛ ਗਏ ਚਾਹਿਆ ਕਿ 6 ਜਾਨੇ ਸੀਗੇ ਔਰ ਇਹਨਾਂ ਕੋਲ ਵੈਪਨਸ ਹੀ ਤਿਆਰੀ ਕਰ ਰਹੇ ਸੀ ਕਿਸੇ ਹੋਰ ਵਰਦਾਦੀ ਤੇ ਜਿਹੜੇ ਬਾਕੀ ਜਿਹੜੇ ਭੱਜ ਗਏ ਨੇ ਔਰ ਉਹਨਾਂ ਨੂੰ ਫੜਨ ਲਈ ਅਸੀਂ ਟੀਮਜ਼ ਲਾਤੀਆਂ 10 ਟੀਮਜ਼ ਅਸੀਂ ਗਠਿਤ ਕੀਤੀਆਂ ਜਿਹੜੀਆਂ ਕਿ ਉਹਨਾਂ ਨੂੰ ਨੈਪ ਕਰਨ ਲਈ ਗਈਆਂ ਨੇ ਤੇ ਇਹਨਾਂ ਕੋਲੋਂ ਮੌਕੇ ਤੋਂ ਸਾਨੂੰ ਇੱਕ ਬੱਤੀਪੁਰ ਦੀ ਪਿਸਟਲ ਇੱਕ ਜਿੰਦਾ ਰੌਂਦ ਤੇ ਇੱਕ ਕਾਲੇ ਰੰਗ ਦਾ ਸਪਲੈਂਡਰ ਮੋਟਰਸਾਈਕਲ ਰਿਕਵਰ ਹੋਇਆ ਤੇ ਜੋ ਕਿ ਅਸੀਂ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ ਇਹਨਾਂ ਦੇ ਉੱਪਰ ਪਹਿਲਾਂ ਵੀ ਕੋਈ ਮਾਮਲੇ ਦਰਜ ਹੈ ਇਹਨਾਂ ਤੇ ਜਿਹੜਾ ਇਹਨਾਂ ਦੇ ਮੇਨ ਬੰਦਾ ਹੈਗਾ ਜਿਹੜਾ ਇਹਨਾਂ ਦਾ ਹੈਪੀ ਨਾਂ ਦਾ ਬੰਦਾ ਹੈਪੀ ਪਲੂਰ ਉਹਦੇ ਤੇ ਕਾਫੀ ਪਰਚੇ ਐਨਡੀ ਦੇ ਵੀ ਪਰਚੇ ਹੈਗੇ ਆ ਤੇ 307 ਦੇ ਵੀ ਪਰਚੇ ਹੈਗੇ ਜਿਹੜੇ ਹਥਿਆਰ ਇਹਨਾਂ ਕੋਲ ਆਏ ਕਿਵੇਂ ਆਏ ਕੁਝ ਪਤਾ ਲੱਗੇ ਇਹ ਇਹ ਇਨ ਇਲੀਗਲ ਹਥਿਆਰ ਸੀ ਇਹਨਾਂ ਕੋਲ ਬੱਤੀਪੁਰ ਦਾ ਜਿਹੜਾ ਰਿਕਵਰ ਹੋਇਆ ਬਾਕੀ ਇਹਨਾਂ ਕੋਲ ਇਹਦੀ ਪੁੱਛਗਿੱਛ ਆਇਆ ਕਿ ਇਹਨਾਂ ਕੋਲ ਤਿੰਨ ਵੈਪਨ ਸੀਗੇ ਦੋ ਵਿਪਨਰਾਂ ਨਾਲ ਕੋਲ ਰਿਕਵਰ ਕਰਨੇ ਅਜੇ ਬਾਕੀ ਆ ਜਦੋਂ ਫੜੇ ਜਾਣਗੇ ਫਿਰ ਇਹਨਾਂ ਨੂੰ ਦੋ ਵਿਪਨ ਰਿਕਵਰ ਕਰਾਂਗੇ ਸਾਰੇ ਫਰੋਸਪੁਰ ਦੇ ਨਾਲ ਨਾਲ ਨਹੀਂ ਜੀ ਇਹ ਵੱਖ-ਵੱਖ ਥਾਵਾਂ ਦੇ ਰਹਿਣ ਵਾਲੇ ਨੇ ਜੀ ਇਹ ਇੱਕ ਮੁਕਸਰ ਮੁਕਸਰ ਦੇ ਆ ਇੱਕ ਫਰੋਸਪੁਰ ਦਾ ਹੈ ਜੀ ਤੇ ਪਲੂਰ ਦੇ ਦੋ ਨੇ ਇੱਕ ਨਥਿਆਲੇ ਦਾ ਇਸੇ ਕੋਈ ਗੈਂਗ ਨਾਲ ਵੀ ਕੋਈ ਇਹਨਾਂ ਦਾ ਹੈ ਜੀ ਕੋਈ ਇਹ ਇਨਵੈਸਟੀਗੇਸ਼ਨ ਦੇ ਵਿੱਚ ਅਜੇ ਪਾਰਟ ਇਨਵੈਸਟੀਗੇਸ਼ਨ ਦਾ ਪੜਾਟ ਹੈ ਜੀ ਇਨਵੈਸਟੀਗੇਸ਼ਨ ਤੋਂ ਹੁਣ ਕੀ ਕਾਰਵਾਈ ਕੀਤੀ ਹੈ ਰਹੀ ਹੈ ਕਾਰਵਾਈ ਇਹਦੇ ਮਕਦਮਾ ਦਰਜ ਕਰਕੇ ਹੁਣ ਅਗਲੀ ਤੋਤਰੀਸ਼ ਕਰ ਰਹੇ ਆਂ